ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਜਿਹੜੇ ਲੋਕਾਂ ਦੇ ਦਿਮਾਗ ਵਿੱਚ ਇਹ ਕੀੜਾ ਹੈ ਵੀ ਅਸੀਂ ਗੁਲਾਮ, ਸਾਨੂੰ ਆਜ਼ਾਦੀ ਚਾਹੀਦੀ ਹੈ, ਉਹਨਾਂ ਨੂੰ ਅੱਜ ਖੁੱਲ੍ਹੇ ਜਿਹੇ ਬੋਲਾਂ ਦੇ ਨਾਲ ਪੁੱਛਣ ਦਾ ਯਤਨ ਕਰਨਾ ਵੀ ਆਜ਼ਾਦੀ ਤੁਹਾਨੂੰ ਕਿਹੜੀ ਚਾਹੀਦੀ ਹੈ? ਤੁਹਾਨੂੰ ਆਜ਼ਾਦੀ ਇਹ ਚਾਹੀਦੀ ਹੈ ਵੀ ਅਸੀਂ ਖੁੱਲ੍ਹ ਕੇ ਜ਼ਿੰਦਗੀ ਜੀ ਸਕੀਏ, ਇਹ ਆਜ਼ਾਦੀ ਚਾਹੀਦੀ ਹੈ, ਜਾਂ ਫਿਰ ਤੁਸੀਂ ਚਾਹੁੰਦੇ ਹੋ ਅਸੀਂ ਗੁੰਡਾਗਰਦੀ ਕਰੀਏ, ਸਾਨੂੰ ਕੋਈ ਹਟਾਵੇ ਨਾ, ਅਸੀਂ ਬੰਦੇ ਮਾਰੀਏ, ਸਾਨੂੰ ਕੋਈ ਰੋਕ ਨਾ ਹੋਵੇ, ਇਹ ਆਜ਼ਾਦੀ ਚਾਹੁੰਦੇ ਹੋ? ਆਜ਼ਾਦੀ ਦਾ ਮਤਲਬ ਜੇ ਅਸੀਂ ਵਿਦਵਾਨਾਂ ਦੇ ਕੋਲੋਂ ਪੁੱਛੀਏ, ਇੱਕ ਸ਼ਬਦ ਆਉਂਦਾ ਹੈ ਸੁਤੰਤਰ। ਜ਼ਿਆਦਾ ਤੌਰ ਤੇ ਸ਼ਬਦ ਇਹ ਸੁਤੰਤਰਤਾ ਵਰਤਿਆ ਜਾਂਦਾ ਹੈ। ਮਤਲਬ ਕਿ ਉਹ ਆਜ਼ਾਦੀ ਜਿਹੜੀ ਆਜ਼ਾਦੀ ਵਿਚਾਰਕ ਤੌਰ ਤੇ ਹੁੰਦੀ ਹੈ, ਅਸੀਂ ਖੁੱਲ੍ਹ ਕੇ ਵਿਚਾਰ ਕਰ ਸਕੀਏ, ਆਪਣੀ ਗੱਲ ਕਿਸੇ ਨੂੰ ਕਹਿ ਸਕੀਏ, ਔਰ ਜੇ ਅਸੀਂ ਆਪਣੀ ਗੱਲ ਕਿਸੇ ਨੂੰ ਕਹਿਣ ਦਾ ਹੱਕ ਰੱਖਦੇ ਹਾਂ, ਸਾਡੇ ਕੋਲ ਇਹ ਸੁਤੰਤਰਤਾ ਹੋਣੀ ਚਾਹੀਦੀ ਹੈ ਵੀ ਅਸੀਂ ਆਜ਼ਾਦ ਹਾਂ, ਤਾਂ ਫਿਰ ਕਿਸੇ ਦੀ ਗੱਲ ਸੁਣਨਾ ਵੀ ਸਾਡਾ ਇੱਕ ਫਰਜ਼ ਹੈ। ਇਹ ਨਹੀਂ ਹੋ ਸਕਦਾ ਵੀ ਅਸੀਂ ਕਿਸੇ ਨੂੰ ਗੱਲ ਕਹਿਣ ਦਾ ਹੱਕ ਮੰਗੀਏ ਤੇ ਅਸੀਂ ਕਿਸੇ ਦੀ ਗੱਲ ਨਾ ਸੁਣੀਏ। ਮੈਂ ਗੱਲ ਤਾਂ ਕਰਨ ਲੱਗਾ, ਫਿਰੋਜ਼ਪੁਰ ਦੇ ਵਿੱਚ ਇੱਕ ਘਟਨਾ ਵਾਪਰੀ ਹੈ। ਇੱਕ ਇਨਸਾਨ ਨੇ, ਵੈਸੇ ਇਨਸਾਨ ਸ਼ਬਦ ਵਰਤਣਾ ਪੈ ਰਿਹਾ, ਇੱਕ ਪਿਓ ਨੇ ਆਪਣੀ ਧੀ ਦਾ ਕਤਲ ਕੀਤਾ ਹੈ। ਕਤਲ ਕਰਨ ਤੋਂ ਪਹਿਲਾਂ ਉਹਨੇ ਆਪਣੀ ਉਹ ਧੀ ਦੇ ਹੱਥ ਬੰਨ੍ਹ ਲਏ। ਨਹਿਰ ਦੇ ਕੰਢੇ ਤੇ ਖੜ੍ਹਾ ਹੈ, ਉਹਦਾ ਇੱਕ ਛੋਟਾ ਜਿਹਾ ਬੱਚਾ ਹੈ, ਇੱਕ ਬੇਟੀ ਵੱਡੀ ਹੈ, ਇਹ ਛੋਟੀ ਹੋਣੀ ਹੈ ਸ਼ਾਇਦ, ਉਹਦੇ ਘਰ ਵਾਲੀ ਕੋਲ ਖੜ੍ਹੀ ਹੈ। ਕਿਹਾ ਕੀ ਜਾ ਰਿਹਾ ਹੈ ਕਿ ਇਹਦੇ ਨਜਾਇਜ਼ ਸੰਬੰਧ ਸੀ ਔਰ ਇਹ ਸ਼ੱਕ ਦੇ ਆਧਾਰ ਤੇ ਹੈ। ਉਹ ਕੁੜੀ ਦੇ ਅਠਾਰਾਂ ਉੱਨੀ ਸਾਲ ਦੀ ਕੁੜੀ ਦੱਸੀ ਜਾ ਰਹੀ ਹੈ। ਨਜਾਇਜ਼ ਸੰਬੰਧ ਕਿੱਦਾਂ ਸੀ? ਕਿਸੇ ਮੁੰਡੇ ਦੇ ਨਾਲ ਗੱਲਬਾਤ ਸੀ ਜਾਂ ਕਿੱਦਾਂ ਸੰਬੰਧ ਸੀ, ਇਹ ਹਾਲੇ ਕੋਈ ਪੁਖਤਾ ਸਬੂਤ ਸਾਹਮਣੇ ਨਹੀਂ ਆਏ। ਪਰ ਉਹਨੇ ਘਰ ਵਾਲੀ ਕੋਲ ਖੜੀ ਹੈ, ਉਹਦੀ ਇੱਕ ਕੁੜੀ ਕੋਲ ਖੜੀ ਹੈ, ਜਿਹੜੀ ਕੁੜੀ ਦੇ ਨਜਾਇਜ਼ ਸੰਬੰਧ ਕਹਿੰਦਾ ਉਹਨੂੰ ਪਿੱਛੋਂ ਹੱਥ ਬੰਨ੍ਹ ਕੇ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ, ਉਹ ਕੁੜੀ ਚੀਕਾਂ ਮਾਰਦੀ। ਕਿ ਤੁਹਾਨੂੰ ਇਹ ਆਜ਼ਾਦੀ ਚਾਹੀਦੀ ਹੈ? ਇਹ ਫੋਕੀ ਅਣਖ ਜਿਨ੍ਹਾਂ ਦੇ ਦਿਮਾਗ ਵਿੱਚ ਵੜੀ ਹੋਈ ਹੈ, ਇਹਦੇ ਵਿੱਚੋਂ ਅੱਜ ਤੱਕ ਕਿਸੇ ਨੂੰ ਕੁਝ ਨਹੀਂ ਮਿਲਿਆ। ਇੱਕ ਪਹਿਲਾਂ ਸਿਰ ਫਿਰੇ ਨੇ ਆਪਣੀ ਕੁੜੀ ਦਾ ਕਤਲ ਕੀਤਾ ਸੀ, ਜਿਹੜਾ ਮੋਟਰਸਾਈਕਲ ਦੇ ਪਿੱਛੇ ਪਾ ਕੇ ਘੜੀਸ ਕੇ ਲੈ ਕੇ ਗਿਆ ਸੀ, ਤੇ ਉਹਨੂੰ ਵੀ ਬਹੁਤੇ ਲੋਕਾਂ ਨੇ ਇਹ ਅਣਖੀ ਪਿਓ ਹੈ ਜੀ, ਅਣਖ ਦੀ ਖਾਤਰ ਆਪਣੀ ਧੀ ਮਾਰਤੀ। ਤੇ ਅਸੀਂ ਗੱਲ ਕਿਹਦੀ ਕਰਦੇ ਹਾਂ ਕਿ ਸਾਡੇ ਨਾਲੋਂ ਕੈਨੇਡਾ ਤਰੱਕੀ ਕਰ ਗਿਆ ਜੀ, ਅਮਰੀਕਾ ਤਰੱਕੀ ਕਰ ਗਿਆ ਜੀ, ਆਸਟ੍ਰੇਲੀਆ ਤਰੱਕੀ ਕਰ ਗਿਆ ਜੀ, ਇੰਗਲੈਂਡ ਤਰੱਕੀ ਕਰ ਗਿਆ ਜੀ, ਗੋਰੇ ਕਿੰਨੇ ਤਰੱਕੀ ਕਰ ਗਏ। ਅਸੀਂ ਗੱਲਾਂ ਉਹਨਾਂ ਦੀ ਕਰਦੇ ਕਿ ਉਹਨਾਂ ਮੁਲਕਾਂ ਵਿੱਚ ਕਿਸੇ ਨੂੰ ਇਦਾਂ ਮਾਰਨ ਦੀ ਇਜਾਜ਼ਤ ਹੈ? ਹੈ ਕਿਸੇ ਨੂੰ? ਹੁਣ ਜਿਹੜਾ ਇਹ ਬੰਦਾ ਕਹਿੰਦਾ ਨਾ ਕਿ ਮੈਂ ਅਣਖ ਦੀ ਖਾਤਰ ਮੇਰੀ ਧੀ ਦੇ ਨਜਾਇਜ਼ ਸੰਬੰਧ ਸੀ ਤਾਂ ਮਾਰੀ ਹੈ, ਨਹਿਰ ਵਿੱਚ ਧੱਕਾ ਦੇ ਕੇ ਪਾਣੀ ਵਿੱਚ ਡੁੱਬ ਕੇ ਉਹ ਕੁੜੀ ਮਰ ਗਈ, ਤਾਂ ਹੁਣ ਦਸ ਬਾਰਾਂ ਸਾਲ ਘੱਟੋ ਘੱਟ ਇਹਨੂੰ ਜੇਲ੍ਹ ਵਿੱਚ ਰਹਿਣਾ ਪਊ। ਤੇ ਹੁਣ ਅਣਖ ਕਿੱਧਰ ਜਾਊਗੀ? ਜਿਹੜੀ ਕੁੜੀ ਘਰ ਵਿੱਚ ਇਕੱਲੀ ਰਹੂਗੀ, ਔਰਤ ਇਕੱਲੀ ਰਹੂਗੀ, ਇੱਕ ਛੋਟਾ ਜਿਹਾ ਬੱਚਾ ਹੈ, ਹੁਣ ਉਹਨਾਂ ਦੀ ਇੱਜ਼ਤ ਨਿਲਾਮ ਨਹੀਂ ਹੋਊ? ਉਹਨਾਂ ਨੂੰ ਪਿੱਛੇ ਕੌਣ ਸਾਂਭੂਗਾ? ਜਿਹੜੇ ਲੋਕ ਡੀਂਗਾਂ ਮਾਰਦੇ ਨੇ ਕਿ ਅਣਖਾਂ ਦੀ ਖਾਤਰ ਪੰਜਾਬੀ ਬਹੁਤ ਕੁਝ ਕਰ ਦਿੰਦੇ ਨੇ, ਇਹ ਫੋਕੀਆਂ ਅਣਖਾਂ ਨੇ। ਠੀਕ ਹੈ, ਜੋ ਕੁੜੀ ਨੇ ਗਲਤੀ ਕੀਤੀ ਹੈ, ਸਜ਼ਾਵਾਂ ਹੋਰ ਬਥੇਰੀਆਂ ਨੇ, ਉਹਨੂੰ ਘਰੋਂ ਕੱਢ ਦਿੰਦੇ ਜਾਂ ਉਹਨੂੰ ਜਿਹੜੇ ਮੁੰਡੇ ਨਾਲ ਚਾਹੁੰਦੀ ਸੀ ਮੈਰਿਜ ਕਰ ਦਿੰਦੇ, ਉਹ ਤੇ ਕੋਈ ਕਾਨੂੰਨੀ ਕਾਰਵਾਈ ਹੋ ਸਕਦੀ ਸੀ। ਕੀ ਇਹ ਆਜ਼ਾਦੀ ਚਾਹੁੰਦੇ ਹੋ ਤੁਸੀਂ ਵੀ ਇੱਥੇ ਕਿਸੇ ਨੂੰ ਜੀਣ ਦਾ ਹੱਕ ਨਹੀਂ? ਹੁਣ ਵੀਡੀਓ ਸੁਣ ਕੇ ਮੇਰੇ ਵੱਲ ਮੂੰਹ ਕਰ ਲਿਓ, ਇਹ ਬੇਸ਼ਰਮ ਹੈ, ਗਾਲਾਂ ਕੱਢਿਓ ਤੁਸੀਂ, ਕੱਢਣੀਆਂ ਹੁੰਦੀਆਂ ਨੇ। ਇਹ ਆਜ਼ਾਦੀ ਨਹੀਂ, ਇਹ ਬੇਵਕੂਫੀ ਹੈ, ਇਹ ਫੋਕੀ ਅਣਖ ਹੈ। ਹੁਣ ਦੇਖਿਓ ਤੁਸੀਂ ਅਣਖ, ਇਹ ਬੈਠੂ ਦਸ ਬਾਰਾਂ ਸਾਲ ਜੇਲ੍ਹ 'ਚ, ਪਿੱਛੋਂ ਫਿਰ ਚੇਤੇ ਰੱਖੀ ਵੀ ਤੇਰੇ ਘਰ ਵਾਲੀ ਦੇ ਨਜਾਇਜ਼ ਸੰਬੰਧ ਕਿਹਦੇ ਨਾਲ ਬਣਨਗੇ। ਜਿਹੜੀ ਕੁੜੀ ਪਿੱਛੇ ਇਕੱਲੀ ਰਹਿ ਗਈ ਉਹ ਕਿੱਥੇ ਜਾਂਦੀ ਹੈ, ਉਹਦੇ ਸੰਬੰਧ ਕਿਹਦੇ ਨਾਲ ਬਣਨਗੇ। ਇਹ ਕਹਿਣਾ ਪੈ ਰਿਹਾ ਜੀ, ਇੰਨੀ ਬੇਵਕੂਫੀ ਨਾ ਕਰੋ। ਕੀ ਅਵਗਿਆ ਕਰਤੀ ਸੀ ਐਡੀ? ਥੋੜਾ ਬਹੁਤਾ ਤੁਹਾਡੇ ਕੋਲੇ ਯਾਰ ਦਰਦ, ਕੋਈ ਦਇਆ ਹੈ? ਔਰ ਇੱਕ ਬੇਨਤੀ ਹੋਰ ਕਰਨੀ ਹੈ ਪ੍ਰਸ਼ਾਸਨ ਨੂੰ, ਇਹ ਇਕੱਲਾ ਦੋਸ਼ੀ ਨਹੀਂ, ਇਹਦੇ ਘਰ ਵਾਲੀ ਵੀ ਦੋਸ਼ੀ ਹੈ ਨਾਲ, ਜਿਹਨੇ ਕੋਲੇ ਖੜੀ ਨੇ ਹੱਥ ਆਪ ਬਣਾਏ ਕੁੜੀ ਦੇ, ਉਹ ਵੀ ਦੋਸ਼ੀ ਹੈ, ਇਹਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ। ਔਰ ਕੁੜੀ ਚੀਕਾਂ ਮਾਰਦੀ ਹੈ ਵੱਡੀ, ਕੋਲੇ ਛੋਟਾ ਜਿਹਾ ਬੱਚਾ ਖੜਾ ਹੈ, ਉਹਨਾਂ ਬੱਚਿਆਂ ਤੇ ਕੀ ਅਸਰ ਪਊ ਵੀ ਸਾਡੇ ਪਿਓ ਨੇ ਸਾਡੀ ਭੈਣ ਨੂੰ ਹੱਥ ਬੰਨ੍ਹ ਕੇ ਨਹਿਰ ਵਿੱਚ ਸੁੱਟ ਕੇ ਮਾਰਤਾ। ਔਰ ਸਭ ਤੋਂ ਵੱਡੀ ਗਲਤੀ, ਉਹਨੇ ਵੀਡੀਓ ਵਾਇਰਲ ਕੀਤੀ। ਪਹਿਲਾਂ ਸ਼ਾਇਦ ਕਿਸੇ ਨੂੰ ਨਾ ਪਤਾ ਹੋਵੇ ਵੀ ਇਹਦੀ ਕੁੜੀ ਦੇ ਕਿਸੇ ਨਾਲ ਨਾਜਾਇਜ਼ ਸੰਬੰਧ ਨੇ, ਕੁੜੀ ਨੇ ਗਲਤੀ ਕੀਤੀ ਹੈ। ਹੁਣ ਪੂਰੀ ਮਿੱਟੀ ਪਟਾਤੀ ਪੂਰੀ ਦੁਨੀਆ ਵਿੱਚ। ਕਿਸੇ ਨੂੰ ਹੱਕ ਹੈ ਵੀ ਇਦਾਂ ਦੀ ਕੋਈ ਵੀਡੀਓ ਵਾਇਰਲ ਕਰੇ? ਪ੍ਰਸ਼ਾਸਨ ਦਾ ਇਹ ਕੰਮ ਹੈ ਕਿ ਜਿਹੜੇ ਵੀ ਉਹਦੇ ਕੋਲ ਖੜੇ ਨੇ, ਉਹਦੀ ਵੱਡੀ ਬੇਟੀ ਖੜੀ ਹੈ, ਚਲੋ ਬੱਚਾ ਤਾਂ ਬਹੁਤ ਛੋਟਾ ਹੈ, ਉਹਦੀ ਘਰਵਾਲੀ ਕੋਲ ਖੜੀ, ਜਦੋਂ ਕੁੜੀ ਨੂੰ ਹੱਥ ਬੰਨ੍ਹ ਕੇ ਨਹਿਰ ਵਿੱਚ ਸੁੱਟਿਆ, ਉਹਨਾਂ ਤੇ ਵੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਹੋਰ ਵੀ ਕਿਸੇ ਨੂੰ ਪਤਾ ਲੱਗੇ। ਤੁਹਾਡੇ ਕੋਲੇ ਅਧਿਕਾਰ ਕੀ ਹੈ ਵੀ ਇਦਾਂ ਕਿਸੇ ਦੀ ਜਾਨ ਲੈ ਲਓ? ਇੱਥੇ ਸਹੀ ਸੰਬੰਧ ਕਿਹਦੇ ਨੇ, ਜਾਇਜ਼ ਸੰਬੰਧ ਕਿਹਦੇ ਨੇ ਕਿਸੇ ਨਾਲ, ਕੋਈ ਦੱਸ ਸਕਦਾ? ਇੱਥੇ ਵੱਡੇ ਵੱਡੇ ਬਾਬੇ ਜਿਹੜੇ ਹਰ ਵਕਤ ਵਾਹਿਗੁਰੂ ਵਾਹਿਗੁਰੂ ਕਰਦੇ ਨੇ, ਉਹਨਾਂ ਨੇ ਬਲਾਤਕਾਰ ਕੀਤੇ ਨੇ। ਅੱਜ ਉਹ ਬਾਬੇ ਡੇਰਿਆਂ ਦੇ ਮਾਲਕ ਨੇ, ਉਹਨਾਂ ਦੇ ਜਾਇਜ਼ ਸੰਬੰਧ ਨੇ। ਹਰੇਕ ਬੰਦਾ ਇੱਥੇ ਦਿਮਾਗੀ ਤੌਰ ਤੇ ਕਰਪਟ ਹੈ। ਹਰੇਕ ਬੰਦੇ ਦੇ ਮਨ ਅੰਦਰ ਕੀ ਚੱਲਦਾ, ਕੋਈ ਕਿਸੇ ਨੂੰ ਪੜ੍ਹ ਨਹੀਂ ਸਕਦਾ। ਸਾਡੀਆਂ ਫੋਕੀਆਂ ਸ਼ੋਹਰਤਾਂ, ਫੋਕੀਆਂ ਅਣਖਾਂ, ਇਹ ਆਜ਼ਾਦੀ ਨਹੀਂ, ਇਹ ਗੁਲਾਮੀ ਹੈ। ਮਤਲਬ ਜਿਹੜੇ ਆਜ਼ਾਦੀ ਚਾਹੁੰਦੇ ਨੇ, ਉਹ ਦੂਜਿਆਂ ਨੂੰ ਗੁਲਾਮ ਬਣਾ ਕੇ ਰੱਖਣਾ ਚਾਹੁੰਦੇ ਆ। ਜੇ ਇਹੀ ਕੁੜੀ ਕੈਨੇਡਾ, ਅਮਰੀਕਾ, ਕਿਸੇ ਹੋਰ ਮੁਲਕ ਵਿੱਚ ਹੁੰਦੀ, ਕੀ ਤੁਸੀਂ ਉੱਥੇ ਉਹਨੂੰ ਮਾਰ ਸਕਦੇ ਸੀ? ਤੁਹਾਨੂੰ ਹੱਕ ਸੀ? ਕਦੇ ਨਹੀਂ ਹੋ ਸਕਦਾ। ਕਿਹੜਾ ਕਾਨੂੰਨ ਹੈ ਜਿਹੜਾ ਇਹ ਕਹਿੰਦਾ ਕਿ ਤੁਸੀਂ ਇਦਾਂ ਦੇ ਬੱਚੇ ਨਾਲ ਇਦਾਂ ਦਾ ਸਲੂਕ ਕਰੋ? ਕੋਈ ਮਾੜੀ ਮੋਟੀ ਸ਼ਰਮ ਹੈ ਸਾਨੂੰ? ਅਸੀਂ ਗੱਲਾਂ ਕਰਦੇ ਹਾਂ ਉਹਨਾਂ ਮੁਲਕਾਂ ਦੀਆਂ ਜਿਹੜੇ ਸਾਡੇ ਨਾਲੋਂ ਸੌ ਸਾਲ ਅੱਗੇ ਨੇ। ਠੀਕ ਹੈ, ਗਲਤੀਆਂ ਸਭ ਤੋਂ ਹੁੰਦੀਆਂ ਨੇ। ਕਿ ਜਿਹੜੇ ਮੁਲਕਾਂ ਦੇ ਵਿੱਚ ਜੇ ਕੋਈ ਕਤਲ ਕਰ ਦਿੰਦਾ ਤਾਂ ਮੌਤ ਦਾ ਬਦਲਾ ਮੌਤ ਹੈ, ਉਹਨੂੰ ਉਸੇ ਵਕਤ ਗੋਲੀ ਮਾਰ ਕੇ ਜਾਂ ਉਹਦਾ ਸਿਰ ਕਲਮ ਕਰਕੇ ਉਹਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ। ਕਿ ਉਹਨਾਂ ਮੁਲਕਾਂ ਦੇ ਵਿੱਚ ਫਿਰ ਕ੍ਰਾਈਮ ਘਟ ਗਏ? ਬਥੇਰੇ ਹੋ ਰਹੇ ਨੇ। ਭਾਰਤ ਵਿੱਚ ਕਿਤੇ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਨੇ? ਕਾਲਜਾਂ ਦੇ ਵਿੱਚ ਇਹ ਸਭ ਕੁਝ ਹੁੰਦਾ ਨਹੀਂ? ਮੋਹਾਲੀ ਜਾ ਕੇ ਦੇਖ ਲਓ, ਚੰਡੀਗੜ੍ਹ ਜਾ ਕੇ ਦੇਖ ਲਓ ਕੀ ਹੋ ਰਿਹਾ। ਕਿਹਨੂੰ ਕਿਹਨੂੰ ਮਾਰੋਗੇ? ਔਰ ਇਹ ਸਰਕਾਰੀ ਨੌਕਰੀ ਤੇ ਵੀ ਲੱਗਾ ਹੋਇਆ ਸੀ ਬੰਦਾ। ਹੁਣ ਤੁਸੀਂ ਦੇਖ ਲਿਓ, ਜਿਹੜੀ ਇਹ ਅਣਖ ਦੀ ਗੱਲ ਕਰਦਾ ਸੀ, ਹੋਰ ਵੀ ਜਿਹੜੇ ਕਮੈਂਟਾਂ ਵਿੱਚ ਕਰਦੇ ਹੁੰਦੇ ਆ, ਅਣਖ ਦੀ ਖਾਤਰ ਧੀ ਮਾਰਤੀ, ਅਣਖ ਸਭ ਤੋਂ ਵੱਡੀ ਗੱਲ ਹੈ। ਹੁਣ ਨਿਲਾਮੀ ਹੋਊਗੀ ਇਹਦੀ ਔਰਤ ਦੀ ਵੀ, ਇਹ ਸੱਚ ਹੈ, ਤੇ ਜਿਹੜੀ ਕੁੜੀ ਬਚ ਗਈ ਉਹਦੀ ਵੀ। ਆ ਬੈਠੂ ਜੇਲ੍ਹ ਵਿੱਚ, ਤੇ ਹੁਣ ਅਣਖ ਕਿੱਧਰ ਜਾਊਗੀ?
ਕਿਉਂ ਨਹੀਂ ਸ਼ਰਮ ਮੰਨਦੇ ਅਸੀਂ? ਯਾਨੀ ਕਿ ਇਦਾਂ ਦੇ ਲੋਕਾਂ ਨੂੰ ਜਿਹੜੇ ਆਪਣੀ ਮਰਜ਼ੀ ਕਰਨ, ਇਹਨੂੰ ਇਹ ਆਜ਼ਾਦੀ ਮੰਨਦੇ, ਔਰ ਕਿਸੇ ਨੂੰ ਕੋਈ ਜੀਣ ਦਾ ਹੱਕ ਨਹੀਂ, ਉਹਨੂੰ ਇਹ ਮਾਰ ਦੇਣ, ਇਦਾਂ ਦੀ ਇਹ ਲੋਕ ਆਜ਼ਾਦੀ ਚਾਹੁੰਦੇ ਆ। ਜਿਹੜਾ ਬੰਦਾ ਸਰਕਾਰੀ ਨੌਕਰੀ ਕਰਦਾ ਹੋਵੇ, ਜੇ ਉਹਨੂੰ ਇੰਨੀ ਵੀ ਅਕਲ ਨਹੀਂ ਆਈ ਤਾਂ ਹੁਣ ਜੇਲ੍ਹ ਵਿੱਚ ਅਕਲ ਵਧੀਆ, ਉੱਥੇ ਜਾ ਕੇ ਪਛਤਾਈ ਜਾਈਂ, ਦੱਸੀ ਜਾਈਂ ਲੋਕਾਂ ਨੂੰ ਵੀ ਮੇਰੀ ਧੀ ਦੇ ਨਾਲ, ਮੇਰੀ ਕੁੜੀ ਦੇ ਨਾਲ ਕਿਹਦੇ ਸੰਬੰਧ ਸੀ। ਅਗਲੇ ਪੁੱਛਣਗੇ ਸਮਾਰ ਸਮਾਰ ਕੇ। ਜੇ ਕੋਈ ਸਬੂਤ ਨਾ ਮਿਲਿਆ ਫਿਰ ਸਾਰੀ ਉਮਰ ਦਾ ਪਛਤਾਵਾ ਵੀ ਇਹ ਗਲਤੀ ਕਿਉਂ ਕੀਤੀ। ਇਹ ਸਬਕ ਹੈ ਜੀ ਆਮ ਲੋਕਾਂ ਵਾਸਤੇ। ਠੀਕ ਹੈ, ਜੇ ਕੋਈ ਬੱਚਾ ਗਲਤੀ ਕਰਦਾ ਹੈ, ਉਦਾਂ ਦੀ ਉਹਨੂੰ ਸਜ਼ਾ ਮਿਲ ਸਕਦੀ ਹੈ, ਉਹਨੂੰ ਸਮਝਾਇਆ ਜਾ ਸਕਦਾ ਹੈ, ਪਰ ਕਿਸੇ ਕੋਲੇ ਕੋਈ ਹੱਕ ਨਹੀਂ ਕਿ ਕਿਸੇ ਨੂੰ ਤੁਸੀਂ ਇੰਨੀ ਭੈੜੀ ਮੌਤ ਮਾਰੋ, ਉਹ ਵੀ ਪੂਰੇ ਪਰਿਵਾਰ ਦੇ ਸਾਹਮਣੇ, ਬੱਚਿਆਂ ਦੇ ਸਾਹਮਣੇ। ਇਹ ਬਹੁਤ ਵੱਡੀ ਬੇਵਕੂਫੀ ਹੈ ਜੀ। ਇਹਨੂੰ ਨਾ ਤੁਸੀਂ ਆਜ਼ਾਦੀ ਕਹਿ ਸਕਦੇ ਹੋ, ਨਾ ਇਹਨੂੰ ਅਣਖ ਕਹਿ ਸਕਦੇ ਹੋ। ਛਿੱਤਰਾਂ ਦੀ ਘਾਟ। ਇਹ ਪੂਰੇ ਜਿਹੜਾ ਵੀ ਪਰਿਵਾਰ ਉੱਥੇ ਜੀ ਖੜਾ ਸੀ, ਉਹ ਤੇ ਸਭ ਤੇ ਕਾਰਵਾਈ ਹੋਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।